ਭਵਾਨੀਗੜ੍ਹ ਗੁਰਦੁਆਰਾ ਨੌਵੀਂ ਪਾਤਸ਼ਾਹੀ ਵਿਖੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਭੋਗ ਉਪਰੰਤ ਰਾਗੀ ਸਿੰਘਾਂ ਨੇ ਕੀਰਤਨ ਅਤੇ ਕਵੀਸ਼ਰੀ ਜਥੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦਾ ਚਾਨਣਾ ਪਾਇਆ। ਇਸ ਉਪਰੰਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਯੂਥ ਅਕਾਲੀ ਦਲ ਦੀ ਮੁਹਿੰਮ ਤਹਿਤ ਮੇਰੀ ਦਸਤਾਰ ਮੇਰੀ ਸ਼ਾਨ ਬੈਨਰ ਦਾ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਪੱਗਾਂ ਦੀ ਸੇਵਾ ਕਰਕੇ ਬਿਨਰਜੀਤ ਗੋਲਡੀ ਨੇ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਪ੍ਰਬੰਧਕ ਕਮੇਟੀ ਦਸਤਾਰਾਂ ਸਜਾਉਣ ਵਾਲੇ ਬੱਚਿਆਂ ਨੂੰ ਮੈਨੇਜਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਜਗਜੀਤ ਸਿੰਘ ਵੱਲੋਂ ਮੈਡਲ ਪਾ ਕੇ ਸਨਮਾਨਿਤ ਕੀਤਾ ਗਿਆ। ਅਕਾਲੀ ਦਲ ਦੇ ਹਲਕਾ ਇੰਚਾਰਜ ਮਨਿੰਦਰਜੀਤ ਗੋਲਡੀ ਨੇ ਦੱਸਿਆ ਕਿ ਬੱਚਿਆਂ ਦਾ ਪੱਗਾਂ ਵੱਲ ਰੁਝਾਨ ਵਧਾਉਣ ਲਈ ਅਕਾਲੀ ਦਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਅਤੇ ਬੱਚਿਆਂ ਵਿੱਚ ਦਸਤਾਰਾਂ ਸਜਾਉਣ ਦਾ ਚਾਅ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਮੁਸਲਮਾਨ ਭਾਈਚਾਰੇ ਦਾ ਵੀ ਸਵਾਗਤ ਕੀਤਾ ਗਿਆ। ਇਸ ਦੌਰਾਨ ਪਾਰਟੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੈਨੂੰ ਪੱਗ ਬੰਨ੍ਹਣੇ ਦਾ ਬਹੁਤ ਸ਼ੌਂਕ ਹੈ। ਮੈਨੂੰ ਪੱਗ ਬਹੁਤ ਵਧੀਆ ਲੱਗਦੀ ਹੈ।
ਅੱਜ ਜਿਹੜੀ ਤੁਸੀਂ ਪੱਗ ਬੰਨ੍ਹੀ ਹੈ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਅੱਜ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਪੱਗ ਬੰਨ੍ਹ ਕੇ। ਊਂ ਤਾਂ ਮੈਂ ਰੋਜ਼ ਬੰਨ੍ਹਦਾ, ਪਰ ਅੱਜ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਇਹ ਬਹੁਤ ਵੱਡੀ ਇੱਕ ਮਿਸਾਲ ਹੈ ਜੀ, ਜਿਵੇਂ ਆਪਣੇ ਆਹ ਛੋਟੇ ਜਵਾਕ ਨੇ ਜੀ, ਇਹਨਾਂ ਨੂੰ ਅੱਜ ਤੋਂ ਹੀ ਪਤਾ ਲੱਗਣ ਲੱਗ ਗਿਆ ਵੀ ਆਹ ਪੱਗਾਂ ਬੰਨ੍ਹਣੀਆਂ ਨੇ, ਇਹ ਸਾਡਾ ਸਿੱਖੀ ਸਰੂਪ ਹੈ ਜੀ। ਇਹ ਬਹੁਤ ਵੱਡੀ ਮਿਸਾਲ ਆ ਗਈ ਵੀ ਆਪਣੇ ਜਿਹੜੇ ਸਿੱਖ ਨੇ, ਇਹ ਸਿੱਖੀ ਨੂੰ ਅੱਗੇ ਪ੍ਰਤੀਕ ਕਰ ਰਹੇ ਨੇ। ਜਿਵੇਂ ਹੁਣ ਤੁਸੀਂ ਦੇਖ ਹੀ ਰਹੇ ਹੋਵੋਗੇ, ਵਾਲ ਕਟਾ ਲੈਂਦੇ ਨੇ, ਸਿੱਖੀ ਨੂੰ ਭੁੱਲ ਜਾਂਦੇ ਨੇ, ਹੋਰ ਗਲਤ ਰਾਹਾਂ ਤੇ ਚੱਲ ਪੈਂਦੇ ਨੇ। ਤੇ ਜੇ ਜਿਵੇਂ ਹੁਣ ਆਹ ਬੱਚੇ ਨੇ ਜਿਹੜੇ, ਅੱਜ ਤੋਂ ਅੱਗੇ ਅਗਲੀ ਪੀੜ੍ਹੀ ਆਊਗੀ, ਹੁਣ ਇਹ ਹੁਣੀ ਤੋਂ ਉਹ ਕਰਨ ਲੱਗ ਗਏ, ਗਲਤ ਰਾਹਾਂ ਤੇ ਨਹੀਂ ਪੈਣਗੇ। ਤੇ ਇੱਕ ਬਹੁਤ ਵੱਡੀ ਇਹਨਾਂ ਦੀ ਮਿਸਾਲ ਆਈ ਜਿਹੜੀ ਆ ਪੱਗ ਦਾ ਉਪਰਾਲਾ।
ਸਾਰੀਆਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਭਵਾਨੀਗੜ੍ਹ ਵਿਖੇ ਜਿਹੜਾ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਦੇ ਉਪਰਾਲਾ ਸਦਕਾ ਅੱਜ ਦਸਤਾਰਾਂ ਦਾ ਲੰਗਰ ਸਜਾਇਆ ਗਿਆ ਹੈ। ਤੇ ਅੱਜ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ, ਇਹਨਾਂ ਦੀਆਂ ਸਿਰਾਂ ਤੇ ਦਸਤਾਰਾਂ ਜਿਹੜੀਆਂ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਪੂਰੇ ਪੰਜਾਬ ਦੇ ਵਿੱਚ ਇਹ ਲੰਗਰ ਲਾਏ ਗਏ ਨੇ ਤੇ ਵੱਖ-ਵੱਖ ਹਲਕਿਆਂ ਦੇ ਵਿੱਚ। ਤੇ ਨਾਲ ਹੀ ਆਹ ਸਾਡੇ ਇਹ ਜਿਹੜੇ ਸਾਡੇ ਇੱਥੇ ਦੇ ਮੈਨੇਜਰ ਸਾਹਿਬ ਨੇ ਜਗਜੀਤ ਜੀ, ਉਹਨਾਂ ਵੱਲੋਂ ਇਹ ਮੈਡਲ ਜਿਹੜੇ ਨੇ ਇਹਨਾਂ ਨੂੰ ਬੱਚਿਆਂ ਨੂੰ ਦਿੱਤੇ ਗਏ ਨੇ, ਤਾਂ ਕਿ ਇਹ ਦਸਤਾਰ ਮੇਰੀ ਦਸਤਾਰ ਮੇਰੀ ਸ਼ਾਨ ਪ੍ਰੋਗਰਾਮ ਜਿਹੜਾ ਹੈ, ਉਹਦੇ ਤਹਿਤ ਜਿਹੜਾ ਹੈ ਇਹ ਮੈਡਲ ਇਹਨੂੰ ਪ੍ਰਦਾਨ ਕੀਤੇ ਗਏ ਨੇ। ਤੇ ਪੱਗਾਂ ਇਹ ਚਾਹੁੰਦਾ ਕਿ ਇਹ ਬੱਚੇ ਹਮੇਸ਼ਾ ਸਿੱਖੀ ਦੇ ਨਾਲ ਜੁੜੇ ਰਹਿਣ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਇਹ ਉਪਰਾਲਾ ਜਿਹੜਾ ਹੈ ਝਿੰਜਰ ਸਾਹਿਬ ਦਾ, ਭੁੱਲਰ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰਿਆਂ ਦਾ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ ਹਲਕਾ ਸੰਗਰੂਰ ਦੀ, ਉਹਨਾਂ ਵੱਲੋਂ ਕੀਤਾ ਗਿਆ ਹੈ। ਤੇ ਇਹਨਾਂ ਬੱਚਿਆਂ ਦੇ ਸਿਰ ਤੇ ਹਮੇਸ਼ਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖੇ ਤੇ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਮਾਣ ਬਖਸ਼ੇ ਕਿ ਸਿੱਖੀ ਦਾ ਹਮੇਸ਼ਾ ਮਾਣ ਬਖਸ਼ਦੇ ਰਹਿਣ। ਤੇ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ। ਸਭ ਤੋਂ ਪਹਿਲਾਂ ਤਾਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ।
ਤੇ ਅੱਜ ਦਾ ਦਿਹਾੜਾ ਬੜਾ ਪਵਿੱਤਰ, ਬਾਬਾ ਨਾਨਕ ਜੀ ਦਾ ਪ੍ਰਕਾਸ਼ ਪੁਰਬ ਹੈ 555ਵਾਂ, ਤੇ ਸਾਰੀ ਕਾਇਨਾਤ ਜਿਹੜੀ ਹੈ ਇਸ ਖੁਸ਼ੀ ਦੇ ਰੌਂ ਦੇ ਵਿੱਚ ਹੈ। ਤੇ ਇਸੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ, ਯੂਥ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਅਸੀਂ ਇੱਕ ਇਹ ਦਸਤਾਰਾਂ ਦਾ ਲੰਗਰ ਲਾਇਆ ਗਿਆ। ਮੈਂ ਇੱਕ ਸੇਵਾਦਾਰ ਹੋਣ ਦੇ ਨਾਤੇ ਇੱਥੇ ਗੁਰਦੁਆਰਾ ਪਾਤਸ਼ਾਹੀ ਨੌਵੀਂ, ਜਿੱਥੇ ਪੂਰੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਸਮੇਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਸਮੇਤ ਅਸੀਂ ਛੋਟੇ ਛੋਟੇ ਬੱਚਿਆਂ ਨੂੰ ਜਿਹੜਾ ਦਸਤਾਰਾਂ ਅੱਜ ਬੰਨ੍ਹੀਆਂ ਨੇ, ਤਾਂ ਕਿ ਸਾਡੀ ਕੌਮ ਜਿਹੜੀ ਹੈ, ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਪਤਾ ਲੱਗ ਸਕੇ ਕਿ ਦਸਤਾਰ ਕੀ ਹੈ ਤੇ ਦਸਤਾਰ ਦਾ ਜੇ ਕਹੀਏ ਕਿ ਮੁੱਲ ਤਾਂ ਕੋਈ ਨਹੀਂ ਪੈ ਸਕਦਾ, ਪਰ ਦਸਤਾਰ ਦੀ ਅਹਿਮੀਅਤ ਕੀ ਹੈ ਇਹ ਇਹਨਾਂ ਨੂੰ ਸਮਝ ਆਉਂਦੀ ਹੈ। ਤੇ ਅੱਜ ਬਹੁਤ ਸਾਰੀਆਂ ਮਾਵਾਂ ਨੇ ਸਾਡੀਆਂ ਨੇ, ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਆਪਣੇ ਬੱਚਿਆਂ ਦੇ ਸਿਰਾਂ ਤੇ ਆਪ ਮੂਹਰੇ ਹੋ ਕੇ ਦਸਤਾਰ ਜਿਹੜੀ ਹੈ ਉਹ ਸਜਵਾਈ ਹੈ, ਤੇ ਉਹ ਸਾਰੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸਿੱਖੀ ਨਾਲ ਇਹਨਾਂ ਬੱਚਿਆਂ ਨੂੰ ਜੋੜ ਰਹੇ ਨੇ। ਤੇ ਮੈਂ ਕਹੂੰਗਾ ਇਹਨਾਂ ਬੱਚਿਆਂ ਨੂੰ ਕਿ ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਸਾਰੀ ਜਿੰਨੇ ਵੀ ਇੱਥੇ ਮੈਨੇਜਮੈਂਟ ਹੈ ਜਾਂ ਧਾਮੀ ਸਾਹਿਬ ਨੇ ਜਾਂ ਪੂਰੀ ਕਮੇਟੀ ਹੈ ਜਾਂ ਸਰਬਜੀਤ ਸਿੰਘ ਝਿੰਜਰ ਸਾਹਿਬ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬਾਨ ਵੱਲੋਂ, ਸਾਰਿਆਂ ਵੱਲੋਂ ਬਹੁਤ ਸੋਹਣਾ ਉਪਰਾਲਾ ਪੂਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ।
ਵੀਰੇ ਜੀ, ਇੱਥੇ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਮਿਸਾਲ ਹੁੰਦੀ ਹੈ ਹਮੇਸ਼ਾ। ਅਸੀਂ ਤਾਂ ਜਿਹੜਾ ਅਸੀਂ ਆਪਣੇ ਤੌਰ ਤੇ ਜੇ ਸ਼੍ਰੋਮਣੀ ਅਕਾਲੀ ਦਲ ਵੀ ਗੱਲ ਕਰੀਏ ਜਾਂ ਆਪਣੀ ਵੀ ਕਰੀਏ, ਹਮੇਸ਼ਾ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਪ੍ਰਤੀਕ ਰਿਹਾ ਹੈ। ਤੇ ਅੱਜ ਮੁਸਲਿਮ ਭਾਈਚਾਰੇ ਵੱਲੋਂ ਜਿਹੜਾ ਉਹਨਾਂ ਸਨਮਾਨ ਇਸ ਗੱਲ ਕਰਕੇ ਕੀਤਾ, ਕਿਉਂਕਿ ਕੱਲ੍ਹ ਨਗਰ ਕੀਰਤਨ ਦੇ ਸਮੇਂ ਤੇ ਮੁਸਲਿਮ ਭਾਈਚਾਰੇ ਵੱਲੋਂ ਉਚੇਚੇ ਤੌਰ ਤੇ ਜੂਸ ਦਾ ਲੰਗਰ ਲਾਇਆ ਗਿਆ। ਤੇ ਹੋਰ ਬਹੁਤ ਜਗ੍ਹਾ ਮਿਸਾਲਾਂ ਜਿਹੜੀਆਂ ਆਈਆਂ ਕਿ ਜਿੱਥੇ ਵੀ ਕਿਤੇ ਅਸੀਂ ਤਾਂ ਕਹਿੰਦਾ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਇੱਕੋ ਨੇ। ਇਹੀ ਜੇ ਸਾਂਝੀਵਾਲਤਾ ਦਾ ਜੇ ਕਿਸੇ ਨੇ ਸੁਨੇਹਾ ਸਭ ਤੋਂ ਪਹਿਲਾਂ ਦਿੱਤਾ, ਉਹ ਤਾਂ ਬਾਬਾ ਨਾਨਕ ਜੀ ਸੀ। ਬਾਬਾ ਨਾਨਕ ਜੀ ਜਿਹੜੇ ਸੀ ਉਹ ਕਿਸੇ ਇੱਕ ਧਰਮ ਦੇ ਗੁਰੂ ਨਹੀਂ, ਹਰ ਧਰਮ ਦੇ ਗੁਰੂ ਸੀ। ਤੇ ਇਸੇ ਕਰਕੇ ਉਹਨਾਂ ਦਾ ਹਰ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਹਰ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਹੈ। ਤੇ ਅੱਜ ਇਸ ਚੀਜ਼ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਨਫ਼ਰਤ ਦੀ ਜਿਹੜੀ ਹੈ ਜਿਉਣ ਜੀਵਨ ਹੈ ਜਿਹੜਾ, ਨਫ਼ਰਤ ਦੀ ਜ਼ਿੰਦਗੀ ਹੈ, ਉਹਨੂੰ ਛੱਡ ਕੇ ਚੰਗੇ ਪਾਸੇ ਨੂੰ ਇਹ ਬੱਚੇ ਜਿਹੜੇ ਨੇ ਹਮੇਸ਼ਾ ਇੱਕ ਦੂਜੇ ਨਾਲ ਪਿਆਰ ਤੇ ਸਤਿਕਾਰ ਦੇ ਵਿੱਚ ਰਹਿਣ। ਤੇ ਆ ਜਿਹੜੀਆਂ ਕੇਸਰੀ ਦਸਤਾਰਾਂ ਨੇ ਨਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਆਹ ਦੇਖੋ, ਬੜੀ ਖੁਸ਼ੀ 'ਚ ਅੱਡੀਆਂ ਚੁੱਕ ਚੁੱਕ ਕੇ ਇਹ ਤਾਹਾਂ ਨੂੰ ਹੋ ਰਿਹਾ। ਬਹੁਤ ਖੁਸ਼ੀਆਂ ਵਾਲੀ ਗੱਲ ਹੈ। ਬਹੁਤ ਬਹੁਤ ਧੰਨਵਾਦ।
ਅੱਜ ਦਸਤਾਰ ਦਾ ਲੰਗਰ ਵੀ ਲਾਇਆ ਗਿਆ ਤੇ ਗੁਰਪੁਰਬ ਵੀ ਹੈ ਤੇ ਮੁਸਲਮ ਭਾਈਚਾਰੇ ਨੂੰ ਵੀ ਜਿਹੜਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਨੂੰ ਜੋ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਛੋਟੇ ਛੋਟੇ ਬੱਚਿਆਂ ਦੇ ਵਿੱਚ, ਇਹ ਦਸਤਾਰ ਹੈ, ਇਹ ਸਾਡੇ ਧਰਮ ਦੇ ਵਿੱਚ ਬਹੁਤ ਵੱਡਾ ਸਤਿਕਾਰ ਹੈ ਇਹਦਾ। ਬਾਹਰਲੇ ਮੁਲਕਾਂ ਦੇ ਵਿੱਚ ਵੀ ਦਸਤਾਰ ਦੀ ਜਿੰਨੀ ਕਦਰ ਹੈ, ਸਿੱਖ ਦੀ ਜਿੰਨੀ ਕਦਰ ਹੈ, ਉਹ ਸ੍ਰੀ ਗੁਰੂ ਨਾਨਕ ਸਾਡੇ ਜੋ ਸਿੱਖ ਧਰਮ ਦੇ ਪਹਿਲੇ ਗੁਰੂ ਸਨ, ਉਹਨਾਂ ਦੀ ਅਪਾਰ ਕਿਰਪਾ ਨਾਲ ਉਹਨਾਂ ਨੇ ਹਮੇਸ਼ਾ ਹੀ ਜਾਤ ਪਾਤ ਦਾ ਖੰਡਨ ਕੀਤਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਉਪਦੇਸ਼ ਲਾਗੂ ਕੀਤਾ ਔਰ ਇਸਤਰੀ ਨੂੰ ਬਹੁਤ ਵੱਡਾ ਉੱਚ ਦਰਜਾ ਦਿੱਤਾ, ਜਿਤ ਜੰਮਿਆ ਰਾਜਾਨ ਗੁਰਬਾਣੀ ਦੇ ਵਿੱਚ ਵੀ ਦਰਜ ਕੀਤਾ। ਬੱਚਿਆਂ ਦੇ ਵਿੱਚ ਜਿਹੜੀ ਅੱਜ ਭਾਵਨਾ ਆਈ ਹੈ, ਦੇਖਣ ਨੂੰ ਮਿਲੀ ਹੈ, ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੀ ਦਸਤਾਰ ਦੀ ਕੀ ਮਹੱਤਤਾ ਹੈ। ਸਾਡੀ ਜਿਹੜੀ ਯੂਥ ਅਕਾਲੀ ਦਲ ਹੈ, ਪ੍ਰਧਾਨ ਸਾਹਿਬ ਝਿੰਜਰ ਸਾਹਿਬ ਨੇ, ਉਹਨਾਂ ਨੇ ਮੁਹਿੰਮ ਪੰਜਾਬ ਵਿੱਚ ਸ਼ੁਰੂ ਕੀਤੀ ਹੈ। ਉਹਦੀ ਲੜੀ ਵਜੋਂ ਅੱਜ ਹਲਕਾ ਸੰਗਰੂਰ ਵੱਲੋਂ ਬਿਨਜੀਤ ਗੋਲਡੀ ਦੀ ਅਗਵਾਈ ਹੇਠਾਂ, ਗੁਰਦੁਆਰੇ ਮੈਨੇਜਰ ਸਾਹਿਬ ਦੀ ਅਗਵਾਈ ਹੇਠਾਂ ਇਹਨਾਂ ਨੇ ਪੂਰਨ ਯਤਨ ਕਰਕੇ ਬੱਚਿਆਂ ਦੇ ਉਤਸ਼ਾਹ ਪੈਦਾ ਕੀਤਾ ਹੈ। ਮੁਸਲਿਮ ਭਾਈਚਾਰੇ ਨੇ ਕੱਲ੍ਹ ਨਗਰ ਕੀਰਤਨ ਸੀ, ਉਹਨਾਂ ਨੇ ਬੜੇ ਉਤਸ਼ਾਹ ਨਾਲ ਜੂਸ ਪਿਲਾਇਆ, ਕਿਉਂਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਸਨ, ਉਹ ਸਾਰੇ ਧਰਮਾਂ ਦੇ ਸੰਪੂਰਨ ਗੁਰੂ ਸਨ। ਉਹਨਾਂ ਨੇ ਹਮੇਸ਼ਾ ਹੀ ਹਰ ਵਰਗ ਦਾ, ਹਰ ਜਾਤ ਦਾ, ਹਰ ਧਰਮ ਦਾ ਸਤਿਕਾਰ ਕੀਤਾ ਔਰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਜਾਤ ਪਾਤ ਦਾ ਖੰਡਨ ਕਰੋ, ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਬਣੋ। ਜਿੰਨਾ ਵੀ ਉਹਨਾਂ ਨੇ ਪਿਆਰ, ਸਤਿਕਾਰ, ਮਾਣ ਦਿੱਤਾ ਹੈ, ਉਹ ਮਾਨਵਤਾ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਮੈਨੇਜਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ।
ਅੱਜ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਇਸ ਬਾਰੇ ਕੀ ਕਹੋਗੇ?
ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜੋ ਕਿ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ। ਆਪਾਂ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਬੱਚੇ ਕੇਸਰੀ ਦਸਤਾਰਾਂ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਫਲਸਫਾ, ਜੋ ਕਿ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਹੋ ਕੇ ਚੱਲਣਾ ਚਾਹੀਦਾ, ਉਹਦੇ ਅਨੁਸਾਰ ਅੱਜ ਇਹ ਬੱਚੇ ਕੋਈ ਕਿਸੇ ਧਰਮ ਨਾਲ ਆ, ਕੋਈ ਕਿਸੇ ਧਰਮ ਨਾਲ, ਸਭ ਦੇ ਕੇਸਰੀ ਦਸਤਾਰਾਂ ਸਜਾਈਆਂ ਗਈਆਂ ਨੇ। ਇਹ ਬੱਚਿਆਂ ਨੇ ਪ੍ਰਣ ਕਰਿਆ ਕਿ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਜੋ ਉਪਰਾਲਾ ਕਰਿਆ ਗਿਆ, ਉਸ ਦੇ ਅਨੁਸਾਰ ਵੀ ਅਸੀਂ ਕੇਸ ਦਾੜ੍ਹੀ ਰੱਖਾਂਗੇ ਤੇ ਅੰਮ੍ਰਿਤ ਛਕਾਂਗੇ ਤੇ ਸਿੰਘ ਸਜਾਂਗੇ। ਇਹਨਾਂ ਬੱਚਿਆਂ ਦੇ ਇਹ ਗੁਰਮਤਿ ਸਿਖਲਾਈ ਕੈਂਪ ਵਾਲੇ ਆ ਵਿਸ਼ੇਸ਼ ਸਨਮਾਨ ਦਿੱਤੇ ਗਏ ਨੇ ਬੱਚਿਆਂ ਨੂੰ। ਮੈਂ ਇਹਨਾਂ ਬੱਚਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਇਹ ਸਿੱਖੀ ਦੇ ਨਾਲ ਜੁੜਨ ਦਾ ਉਪਰਾਲਾ ਕਰ ਰਹੇ ਹਨ ਤੇ ਮੈਂ ਸਾਰੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।